ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਬਾਈ ਜੀ, ਸਾਰਿਆਂ ਦੇ ਘਰ ਪਰਿਵਾਰ ਠੀਕ ਹੋ? ਖੈਰ ਸੁੱਖ ਹੈ? ਬਾਈ ਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਕੰਮਿਆਣੇ, ਪੱਪੂ ਪਿੰਜਰਿਆਂ ਵਾਲੇ ਦੇ ਕੋਲੇ। ਅੱਗੇ ਵੀ ਇਹਦੀ ਵਿਚਾਰੇ ਦੀ ਆਪਾਂ ਪਾਈ ਸੀ ਵੀਡੀਓ ਇੱਕ, ਬਹੁਤ ਭਰਾਵਾਂ ਨੇ ਪਿਆਰ ਦਿੱਤਾ ਤੇ ਐਤਕੀਂ ਵੀ ਇਹਦਾ ਵਿਚਾਰੇ ਦਾ ਆਪਾਂ ਪਿਆਰ ਕਰਨਾ, ਵੱਧ ਤੋਂ ਵੱਧ ਇਹਦੀ ਆਪਾਂ ਹੈਲਪ ਕਰਨੀ ਹੈ ਜਿੰਨੀ ਵੀ ਹੋ ਸਕੀ। ਜਿੰਨੇ ਕਬੂਤਰਾਂ ਵਾਲੇ ਆਪਣੇ, ਓਨੇ ਭਰਾ ਇਹਦੇ ਕੋਲੇ ਆਓ ਤੇ ਹਰੇਕ ਚੀਜ਼ ਇਹਦੇ ਕੋਲੋਂ ਮਿਲਦੀ ਹੈ ਤੁਹਾਨੂੰ। ਇਹਦਾ ਨੰਬਰ ਵੀ ਕੰਧ ਤੇ ਲਿਖਿਆ ਆਪਾਂ ਵਿਖਾ ਦਿੰਨੇ ਆ। ਵੈਸੇ ਵੀ ਇਹਦਾ ਨੰਬਰ ਹੈਗਾ ਪੱਪੂ ਪਿੰਜਰਿਆਂ ਵਾਲਾ, 9814074847। ਆਜੋ ਬਾਈ ਜੀ ਨਾਲ ਆਪਾਂ ਤੁਹਾਨੂੰ ਮਿਲਾਉਣੇ ਆ ਤੇ ਉਹਨਾਂ ਨਾਲ ਗੱਲਬਾਤ ਕਰਾਉਣੇ ਆ ਬਾਈ ਜੀ ਨਾਲ ਸਾਰੀ ਵੀ ਕੀ ਕੀ ਤੁਹਾਡੇ ਕੋਲੇ ਹੁੰਦਾ, ਆਪਾਂ ਵੀ ਦੱਸਾਂਗੇ ਤੇ ਬਾਈ ਜੀ ਦੇ ਮੂੰਹੋਂ ਵੀ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਪੱਪੂ, ਠੀਕ ਠਾਕ ਆ? ਬਾਈ ਜੀ, ਆਪਣੇ ਕੋਲੇ ਕੀ ਕੀ ਹੁੰਦਾ, ਮਾੜਾ ਜਿਹਾ ਦੱਸਿਆ ਜੋ।
ਬਾਈ, ਕਬੂਤਰਬਾਜ਼ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਮਸੀਹ ਭਰਾਵਾਂ ਨੂੰ ਜੈ ਮਸੀਹ ਦੀ ਔਰ ਮੁਸਲਮਾਨ ਭਾਈਆਂ ਨੂੰ ਹੈਗਾ, ਕੀ ਕਹਿੰਦੇ ਹੁੰਦੇ ਆ?
ਸਲਾਮ ਅਲੈਕੁਮ।
ਸਲਾਮ ਅਲੈਕਮ। ਔਰ ਜਿਹੜੇ ਹਿੰਦੂ ਭਰਾ ਹੈ, ਉਹਨਾਂ ਨੂੰ ਰਾਮ ਰਾਮ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ। ਤੇ ਅਸੀਂ ਨਾ ਮਤਲਬ ਸਾਡੇ ਕੋਲੇ ਤਕਰੀਬਨ ਕਬੂਤਰਾਂ ਵਾਲਾ ਹਰ ਸਮਾਨ ਮਿਲ ਜਾਂਦਾ ਹੈ। ਡੋਲੀਆਂ, ਪਿੰਜਰੇ, ਜਾਲ ਤੇ ਬਾਰੀਆਂ, ਖਿੜਕੀਆਂ, ਜੋ ਵੀ ਕਿਸੇ ਜਿਹੀ ਚੀਜ਼ ਦੀ ਲੋੜ ਹੈਗੀ, ਨਲਕੀਆਂ, ਰੰਗ ਤੇ ਲੱਕੜ ਦੀਆਂ ਛਤਰੀਆਂ, ਲੋਹੇ ਦੀਆਂ ਛਤਰੀਆਂ, ਪਾਈਪਾਂ ਜਿਹੜੀਆਂ ਮਤਲਬ ਆਪਾਂ ਢਾਂਗੀ ਵਾਲੀਆਂ ਲਾਉਂਦੇ ਹੈਗੇ ਆ, ਹਰ ਇੱਕ ਤਰ੍ਹਾਂ ਦਾ ਸਮਾਨ ਬਾਈ ਜੀ ਮਿਲ ਜਾਂਦਾ ਤੇ ਘੱਟ ਤੋਂ ਘੱਟ ਰੇਟ ਦੇ ਵਿੱਚ ਦੇ ਸਕਦੇ ਦਿੰਦੇ ਹੈਗੇ ਆਪਾਂ। ਹਾਂਜੀ ਬਾਈ ਜੀ।
ਬਾਈ ਜੀ, ਆਹ ਜਿਹੜਾ ਤੁਹਾਡਾ ਛਤਰੀ ਦਾ ਤੇ ਪਿੰਜਰੇ ਦਾ ਤੇ ਡੋਲੀ ਦਾ ਕੀ ਰੇਟ ਆ ਇਹ ਜੀ?
ਇਹ ਬਾਈ ਜੀ ਸੈੱਟ ਆ ਪੂਰਾ। ਇਹ ਡੋਲੀ ਆ ਦੋ ਫਾਲਿਆਂ ਵਾਲੀ, ਆਹ ਇਹ ਨਾਲ ਪਿੰਜਰਾ, ਨਾਲ ਹੀ ਛਤਰੀ ਆ। ਇਹ ਬਾਈ ਜੀ 3200 ਰੁਪਏ ਦਾ ਰੇਟ ਹੈ ਜੀ ਇਸ ਦਾ।
ਇਹਦਾ ਤਿੰਨ ਚੀਜ਼ਾਂ ਦਾ 3200 ਰੁਪਈਆ।
ਤਿੰਨ ਚੀਜ਼ਾਂ ਦਾ 3200 ਰੁਪਈਆ ਰੇਟ ਹੈ ਜੀ।
ਇਹ ਦੋ ਰਖਣੇ ਵਾਲੀ ਹੈ ਡੋਲੀ?
ਇਹ ਦੋ ਰਖਣੇ ਵਾਲੀ ਡੋਲੀ ਆ, ਟਾਇਰ ਲੱਗੇ ਆ, ਰੰਗ ਹੋਇਆ, ਟਰੇਆਂ ਪਾਈਆਂ ਹੋਈਆਂ, ਬਿਲਕੁਲ ਸਹੀ ਸਲਾਮਤ ਤਿਆਰ ਹੈ ਇਸ ਟਾਈਮ। ਔਰ ਦੂਸਰੀ ਹੈਗੀ ਹੈ ਤਿੰਨ ਰਖਣਿਆਂ ਵਾਲੀ ਡੋਲੀ ਇਹ।
ਅੱਛਾ ਜੀ।
ਇਹਦੇ ਨਾਲ ਪਿੰਜਰਾ, ਛਤਰੀ ਤੇ ਡੋਲੀ ਆ ਇਹ। ਇਹ ਤਿੰਨ ਚੀਜ਼ਾਂ ਹੀ ਇਹ ਆ। ਇਹ ਬਾਈ ਜੀ 4700 ਰੁਪਏ ਦਾ ਜੀ।
ਇਹ 4700 ਰੁਪਏ।
ਇਹ 4700 ਰੁਪਏ ਦਾ ਵੀਰ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤਿੰਨ ਚੀਜ਼ਾਂ ਹੀ ਇਹ ਆ।
ਤਿੰਨ ਚੀਜ਼ਾਂ ਹੀ ਉਹ।
ਇਹ ਦੋ ਰਖਣੇ ਵਾਲੀ 3200 ਰੁਪਈਏ ਦੀ, ਤਿੰਨ ਚੀਜ਼ਾਂ ਇਹਦੇ ਨਾਲ ਆ।
ਦੋ ਆ ਜੀ। ਇਹ
ਇਹ ਤਿੰਨ ਚੀਜ਼ਾਂ ਹੋ ਗਈਆਂ ਨਾ ਜੀ, ਇੱਕ ਡੋਲੀ ਹੋ ਗਈ, ਇੱਕ ਛਤਰੀ ਹੋ ਗਈ, ਇੱਕ ਪਿੰਜਰਾ ਹੋ ਗਿਆ।
ਪਿੰਜਰਾ ਹੋ ਗਿਆ, ਤਿੰਨ ਚੀਜ਼ਾਂ ਮਤਲਬ ਇਹ 3200 ਰੁਪਏ ਦਾ।
3200 ਰੁਪਈਏ ਦੀਆਂ ਹੋ ਗਈਆਂ।
ਔਰ ਤਿੰਨ ਚੀਜ਼ਾਂ ਹੀ ਇਹ ਆ। ਹਾਂਜੀ। ਇਹ 4700 ਰੁਪਏ ਦੀਆਂ ਹੀ ਤਿੰਨੇ ਚੀਜ਼ਾਂ।
ਠੀਕ ਆ ਜੀ।
ਠੀਕ ਹੈ, ਕਿਸੇ ਭਰਾ ਨੂੰ ਚਾਹੀਦੀ ਆ, ਹੁਣ ਆਪਣੇ ਨਾਲ ਸੰਪਰਕ ਕਰ ਸਕਦਾ। ਔਰ ਇਹ ਖਿੜਕੀ ਪਈ ਆ ਬਾਰੀ ਖੁੱਡੇ ਨੂੰ ਲਾਉਣ ਵਾਲੀ, ਇਹ 1500 ਰੁਪਏ ਦੀ ਹੈ ਵੀਰ ਜੀ। ਬਿਲਕੁਲ ਵਧੀਆ ਬਣਾਈ ਹੋਈ ਆਪਣੀ।
ਇਹ ਕਿੰਨੇ ਬਾਈ ਕਿੰਨੇ ਦੀ ਹੈ ਬਾਈ ਜੀ ਇਹ?
ਬਾਈ ਜੀ 2 ਬਾਈ 4 ਦੀ ਹੈਗੀ ਆ।
2 ਬਾਈ 4 ਦੀ।
ਹਾਂਜੀ ਵੀਰ ਜੀ।
ਆਹ ਜੋਤ।
ਜੋਤ ਦਾ ਜੀ।
ਔਰ ਜੋਤ ਆ ਬਾਈ ਜੀ, ਇਹ ਆਪਾਂ ਦਿੰਨੇ ਆ ਬਾਈ ਜੀ 2000 ਰੁਪਏ ਦੀ।
ਠੀਕ ਹੈ ਜੀ।
ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਸਮਾਨ। ਔਰ ਬਾਈ ਜੀ, ਇਹ ਹੈਗੀ ਆ ਜੋਟ ਹੇਠਲੀ ਉੱਪਰਲੀ, ਇਹ ਬਾਈ ਜੀ 1500 ਰੁਪਏ ਵਿੱਚ ਸੇਲ ਕਰਦੇ ਜੀ ਆਪਾਂ।
ਠੀਕ ਆ ਬਾਈ ਜੀ।
ਕਿਸੇ ਭਰਾ ਨੂੰ ਕਿਸੇ ਵੀ ਸਮਾਨ ਚਾਹੀਦਾ ਹੋਵੇ ਕਿਸੇ ਵੀ ਤਰ੍ਹਾਂ ਦਾ।
ਹੋਰ ਫੋਨ ਕਰਨ ਤੇ ਵੀ ਤੁਸੀਂ ਪਿਆਰ ਕੋਈ,
ਜੀ,
ਜੇ ਕੋਈ ਦੂਰੋਂ ਚੱਲ ਕੇ ਆਉਂਦਾ ਕੋਈ?
ਹਾਂਜੀ ਹਾਂਜੀ, ਜੇ ਕੋਈ ਦੂਰੋਂ ਚੱਲ ਕੇ ਆਉਂਦਾ, ਕੋਈ ਥੋੜ੍ਹਾ ਬਹੁਤਾ ਸਨਮਾਨ ਕਰਾਂਗੇ। ਜਿਸ ਤਰ੍ਹਾਂ ਕਿਸੇ ਨੇ ਪਿੰਜਰਾ ਲੈਣਾ, ਜੋਟ ਲੈਣੀ ਆ, ਉਹਦੇ ਨਾਲ ਕੋਈ 5-7 ਠੱਲਾਂ ਬੱਚਿਆਂ ਦੇ ਪਾਉਣ ਵਾਲੀਆਂ ਫ੍ਰੀ ਹੈ ਜੀ।
ਠੀਕ ਹੈ ਜੀ।
ਹਾਂਜੀ, ਹੋਰ ਨਲਕੀਆਂ ਪਿੱਤਲ ਦੀਆਂ ਆਪਣੇ ਕੋਲੇ, ਰੰਗ ਪੱਕੇ ਕਬੂਤਰਾਂ ਦੇ, ਗਰੰਟੀ ਵਾਲੇ ਰੰਗ, ਸੁੱਕੇ ਰੰਗ ਹੈ ਜੀ ਆਪਣੇ ਕੋਲੇ, ਉਹ ਆਪਣੇ ਕੋਲੋਂ ਮਿਲ ਸਕਦੇ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆਪਣੇ ਨਾਲ।
ਠੀਕ
ਔਰ ਇਹ ਜਾਲ ਹੈਗਾ ਬਾਈ ਜੀ 600 ਰੁਪਏ ਦਾ।
ਠੀਕ ਹੈ ਜੀ।
ਔਰ ਸਟੈਂਡ ਵਾਲਾ ਜਾਲ ਹੈ 700 ਰੁਪਏ ਦਾ। ਠੀਕ ਹੈ ਜੀ।
ਠੀਕ ਹੈ ਬਾਈ ਜੀ।
ਲੱਕੜ ਦੀ ਛਤਰੀ ਹੈ 2.5 ਬਾਈ 2.5 ਦੀ ਬਾਈ ਜੀ, ਵੱਡੀ ਛਤਰੀ ਇਹ 600 ਰੁਪਏ ਦੀ ਹੈ ਬਾਈ ਜੀ।
ਵੱਡੀ ਛਤਰੀ।
ਔਰ ਗੋਲ ਛਤਰੀ ਬਣਾਈ ਹੈ, ਕਿਸੇ ਨੇ ਬਣਵਾਈ ਹੈ ਬੰਦੇ ਨੇ, ਇਹ ਪੈਂਦੀ ਤਕਰੀਬਨ 1200 ਰੁਪਏ ਦੇ ਵਿੱਚ।
ਛਤਰੀ ਬਹੁਤ ਸੋਹਣੀ ਬਣੀ ਹੋਈ ਆ ਬਾਈ ਜੀ।
ਹਾਂਜੀ, ਕਿਉਂਕਿ ਬੈਤ ਬਹੁਤ ਮਹਿੰਗਾ ਜੀ, ਇਸ ਕਰਕੇ, ਹਾਂਜੀ, ਇਸ ਕਰਕੇ ਨਾ ਬੈਤ ਬਹੁਤ ਮਹਿੰਗਾ।
ਬਾਜ ਮਾੜੀ ਚੱਕ ਕੇ ਇੱਧਰ ਚਾਨਣ 'ਚ ਦਿਖਾਓ।
ਤੇ ਇਹ ਬਣੇ ਦੇਖੋ ਤੁਸੀਂ ਬਣੀ ਕਿਹੜੇ ਹਿਸਾਬ ਨਾਲ ਹੈ, ਕਿਸ ਤਰ੍ਹਾਂ ਬਣੀ ਹੈ, ਵੀ ਤੁਹਾਨੂੰ ਭਰਾਵਾਂ ਨੂੰ ਸੋਹਣੀ ਲੱਗਦੀ ਹੈ ਤਾਂ ਤੁਸੀਂ ਫੋਲੋ ਜ਼ਰੂਰ ਕਰੋ ਵੀਰ ਜੀ।
ਬਾਜ, ਅੱਜ ਤੁਸੀਂ ਡੋਲੀ ਲੈਣ ਆਏ ਹੋ
ਹਾਂਜੀ, ਡੋਲੀ ਆਇਆ ਜੀ।
ਤੇ ਤੁਸੀਂ ਇਹਨਾਂ ਬਾਰੇ ਕੀ ਕਹਿਣ ਲੱਗੇ ਆ ਵੀ ਤੁਹਾਨੂੰ ਕਿਵੇਂ ਲੱਗਾ ਮਾਲ ਇਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਪੱਪੂ ਬਾਈ ਦੀ ਬਹੁਤ ਇੱਜ਼ਤ ਕਰਦਾ ਜੀ। ਅਸੀਂ ਬਾਈ ਨੂੰ ਇਹ ਗੱਲ ਆਖੀ ਆ ਵੀ ਤੇਰੀ ਫੁੱਲ ਮਦਦ ਕਰਾਂਗੇ। ਜਿੱਥੋਂ ਤੱਕ ਵੀਡੀਓ ਗਈ, ਵੀਰ ਮੇਰੇ ਨੇ ਸਭ ਨੇ ਡੋਲੀ ਚਾਹੀਦੀ, ਛਤਰੀ ਚਾਹੀਦੀ ਆ, ਤੇ ਠੱਲਾਂ ਚਾਹੀਦੀਆਂ, ਪੱਕੇ ਰੰਗ ਚਾਹੀਦੇ ਆ, ਪਿੰਜਰੇ ਚਾਹੀਦੇ ਆ ਤੇ ਪੈਪਾਂ ਚਾਹੀਦੀਆਂ ਜੀ, ਜ਼ਰੂਰ ਲੈ ਸਕਦੇ ਆ।
ਪਾਈਪਾਂ
ਪੱਪੂ ਬਾਈ ਪਿੰਡ ਕੰਮੇਆਣਾ, ਠੀਕ ਆ ਜੀ, ਜ਼ਿਲ੍ਹਾ ਫਰੀਦਕੋਟ, ਠੀਕ ਆ ਜੀ, ਬਾਬੇ ਸ਼ਹੀਦੂ ਸ਼ਾਹ ਨੂੰ ਦੀ ਨਗਰੀ ਰਹਿੰਦਾ ਜੀ ਇਹ ਪਿੰਡ ਕੰਮੇਆਣਾ ਜੀ, ਠੀਕ ਆ ਜੀ।
ਪਿੰਡ ਕੰਮੇਆਣੇ ਸ਼ਾਇਦ। ਹਾਂਜੀ,
ਇਹਦੇ ਕੋਲ ਕੋਈ ਵੀ ਚੀਜ਼ ਲੈਣ ਆਓਗੇ ਤਾਂ ਤੁਹਾਨੂੰ ਮਾੜੀ ਮੋਟੀ ਹੈਲਪ ਜ਼ਰੂਰ ਕਰੂਗਾ ਜੀ, ਘੱਟ ਤੋਂ ਘੱਟ ਦੀ ਦੇਊਗਾ ਜੀ।
ਘੱਟ ਤੋਂ ਘੱਟ ਰੇਟ ਤੇ, ਔਰ ਤਕਰੀਬਨ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵਧੀਆ ਬਣਾਉਣ ਦੀ, ਪਰ ਪਤਾ ਹਾਂਜੀ
ਵਧੀਆ ਚੀਜ਼ ਹੋਊਗੀ ਬਾਈ ਜੀ। ਤੁਸੀਂ ਰੇਟ ਵੀ ਤੁਹਾਡਾ ਜਾਣਾ ਹੋਊਗਾ, ਤੁਸੀਂ ਪੁੱਛ ਕੇ ਕਿਤੇ ਵੀ ਕਰ ਸਕਦੇ ਹੋ। ਤੁਹਾਨੂੰ ਚੀਜ਼ ਲੈ ਕੇ ਜਾਓਗੇ ਫਿਰ ਪਤਾ ਲੱਗੂਗਾ। ਬਾਈ ਜੀ ਨਾਲ ਆ ਕੇ ਸੰਪਰਕ ਕਰੋ ਤੁਸੀਂ ਜਿੰਨੇ ਵੀ ਬਾਈ ਜੀ ਤੁਸੀਂ ਇਹ ਬਾਈ ਦੀ ਆਪਾਂ ਹੈਲਪ ਕਰਨੀ ਹੈ। ਕਬੂਤਰਾਂ ਵਾਲਿਆਂ ਨੂੰ ਆਪਾਂ ਨੂੰ ਹਰੇਕ ਚੀਜ਼ਾਂ ਦੀ, ਪਿੰਜਰੇ ਦੀ ਵੀ, ਡੋਲੀ ਦੀ ਵੀ ਲੋੜ ਰਹਿੰਦੀ ਰਹਿੰਦੀ ਹੈ ਵੀਰੇ, ਛਤਰੀਆਂ ਦੀ ਵੀ। ਤੇ ਬਾਈ ਜੀ ਆਪਾਂ ਇਸ ਗਰੀਬ ਆਦਮੀ ਦੀ ਆਪਾਂ ਹੈਲਪ ਕਰਾਂਗੇ ਤਾਂ ਪ੍ਰਮਾਤਮਾ ਆਪਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਵਧਾਉਂਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਗਰੀਬ ਦੀ ਹੈਲਪ ਤਾਂ ਸਭ ਤੋਂ ਵੱਡੀ ਹੈ, ਕਿਉਂਕਿ ਆਪਾਂ ਪੈਸੇ ਲੈ ਕੇ ਚੀਜ਼ ਲੈਣੀ ਹੁੰਦੀ ਆ ਬਾਈ ਜੀ, ਤੇ ਆਪਾਂ ਇਸ ਗਰੀਬ ਤੋਂ ਲਵਾਂਗੇ, ਨਾਲੇ ਕਿ ਅਸੀਸਾਂ ਦੇਊਗਾ, ਨਾਲੇ ਚੀਜ਼ ਵਧੀਆ ਬਣਾ ਕੇ ਦੇਊ ਕਿ ਅੱਗੇ ਨੂੰ ਆਪਾਂ ਨੂੰ ਗਾਹਕ ਫੇਰ ਆਪਾਂ ਨੂੰ ਵਧੀਆ ਆ ਕੇ ਕੋਈ ਸਮਾਨ ਬਣਾਉਣ ਵਾਸਤੇ ਕਵੇ।
ਬਾਕੀ ਮੈਂ
ਹਾਂਜੀ ਬਾਈ ਜੀ।
ਦੋ ਗੱਲਾਂ ਮੈਂ ਹੋਰ ਕਹਿਣ ਲੱਗਾ ਸੀਗਾ ਜੀ।
ਹਾਂਜੀ,
ਜਿਨ੍ਹਾਂ ਨੇ ਆਪਣੇ ਤੋਂ ਕੰਮ ਸਿੱਖਿਆ, ਉਹ ਕਹਿੰਦੇ ਵੀ ਸਾਡੇ ਨਾਲ ਦਾ ਗੋਲ ਪਿੰਜਰਾ, ਸਾਡੇ ਨਾਲ ਦਾ ਗੋਲ ਪਿੰਜਰਾ, ਸਾਡੇ ਨਾਲ ਦਾ ਕੋਈ ਸਮਾਨ ਬਣਾ ਨਹੀਂ ਸਕਦਾ ਗਾ। ਪਰ ਮੇਰੇ ਕੋਲੇ ਜਿੰਨੀ ਕਾਰਾਗਰੀ ਹੈ, ਮੈਂ ਓਨਾ ਕੁ ਬਣਾ ਸਕਦਾ ਵੀਰ ਜੀ। ਜੇ ਜ਼ਿਆਦਾ ਪਰਮੇਸ਼ਵਰ ਨੇ ਮਦਦ ਕੀਤੀ, ਜ਼ਿਆਦਾ ਕੋਈ ਮਤਲਬ ਵੀ ਕੋਈ ਚੀਜ਼ ਵਧੀਆ ਬਣਾਉਣ ਦੀ।
ਹਰੇਕ ਤਰ੍ਹਾਂ ਦੀ ਚੀਜ਼, ਚਲੋ ਅਗਲੇ ਦੀ ਕਿਸੇ ਦੀ ਕੁਆਲਿਟੀ ਕਿਵੇਂ ਆ, ਕੋਈ ਕਿਸੇ ਦੀ ਕਿਵੇਂ ਆ, ਤੁਸੀਂ ਆਪਦੀ ਕੋਸ਼ਿਸ਼ ਕਰਦੇ ਆ ਵੀ ਵਧੀਆ ਅਗਲੇ ਨੂੰ ਚੀਜ਼ ਦਿਓ।
ਹਾਂ, ਹਾਂ, ਕੋਸ਼ਿਸ਼ ਕਰਾਂਗੇ। ਹਾਂਜੀ ਹਾਂਜੀ, ਕੋਸ਼ਿਸ਼ ਕਰਾਂਗੇ। ਔਰ ਦੂਸਰੀ ਗੱਲ ਮੈਂ ਕਰਦਾ ਕਿ ਕਹਿੰਦਾ ਕਿਸੇ ਨੇ ਕਿਹਾ ਸੀ, ਕਹਿੰਦਾ ਮਾਰ ਗਈ ਗਰੀਬੀ ਮੈਨੂੰ ਘਰ ਦੀ, ਕਿ ਤੈਨੂੰ ਤਾਂ ਅਮੀਰੀ ਤਾਰ ਗਈ। ਮੈਂ ਤਾਂ ਰਿਹਾ ਸੱਚਾਈ ਉੱਤੇ ਚੱਲਦਾ ਤੇ ਤੈਨੂੰ ਬੇਈਮਾਨੀ ਤਾਰ ਗਈ। ਆਪਾਂ ਸੱਚਾਈ ਤੇ ਚੱਲਣ ਵਾਲੇ ਇਨਸਾਨ ਆ ਬਾਈ।
ਕੋਈ ਨਹੀਂ, ਬਾਬਾ ਨਾਨਕ ਕਰੂਗਾ, ਸੰਗਤ ਆਪਣਾ ਸਾਥ ਦੇਊਗੀ।
ਹਾਂਜੀ, ਸੱਚਾਈ ਤੇ ਚੱਲਣ ਵਾਲੇ ਭਰਾ ਹਾਂ ਬਾਈ।
ਬਾਈ ਜੀ ਚਿੰਤਾ ਨਾ ਕਰੋ, ਕੋਈ ਗੱਲ ਨਹੀਂ, ਸਾਰੇ ਆਪਣੇ ਭਰਾ ਕਬੂਤਰਾਂ ਵਾਲੇ ਸਾਰੇ ਬੇਲੀ ਆ, ਵੱਧ ਤੋਂ ਵੱਧ ਆਪਣੇ ਕੋਲੇ ਆਉਣਗੇ, ਕੋਈ ਗੱਲ ਨਹੀਂ, ਸਹਿਯੋਗ ਦੇਣਗੇ, ਕਿਉਂਕਿ ਸਾਡੇ ਕੋਲੋਂ ਜਿੰਨੀ ਹੈਲਪ ਹੋ ਸਕਦੀ ਹੈ ਬਾਈ ਜੀ ਤੁਹਾਡੀ ਅਸੀਂ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ। ਹਾਂਜੀ ਹਾਂਜੀ, ਜ਼ਰੂਰ ਜੀ।
ਤੁਸੀਂ ਬਾਈ ਜੀ ਛਤਰੀਆਂ ਵੇਖ ਸਕਦੇ ਲੱਕੜਾਂ ਦੀਆਂ, ਲੱਕੜਾਂ ਵਾਲੀ ਛਤਰੀ ਵੀ ਵਧੀਆ ਬਣੀ ਵੀ ਹੈ, ਲੋਹੇ ਵਾਲੀਆਂ ਛਤਰੀਆਂ ਵੀ ਚੰਗੇ ਟਾਂਕੇ ਵਧੀਆ ਲੱਗੇ ਵੇ ਆ। ਤੁਸੀਂ ਬਾਈ ਜੀ ਇੱਕ ਵਾਰੀ ਆ ਕੇ ਜ਼ਰੂਰ ਇੱਥੇ ਚੀਜ਼ ਦੇਖੋ, ਤੁਹਾਨੂੰ ਦੇਖਣ ਨਾਲ ਇੱਕ ਫੋਟੋ ਦੇ ਵਿੱਚ ਵੇਖਣ ਨਾਲ ਬੜਾ ਫਰਕ ਹੁੰਦਾ ਹੈ।
ਇਹ ਬੈਂਤ ਦੇ ਪਿੰਜਰੇ ਬਣੇ ਹੋਏ ਆ ਜੀ, ਕਿਸੇ ਨੂੰ ਬੈਂਤ ਦਾ ਪਿੰਜਰਾ ਭਰਾ ਨੂੰ ਚਾਹੀਦਾ ਹੋਇਆ ਤਾਂ ਉਹ ਵੀ ਆਪਾਂ ਦੇ ਸਕਦੇ ਹਾਂ, ਆਪਣੇ ਕੋਲ ਮਿਲ ਜਾਂਦਾ ਹੈਗਾ ਜੀ।
ਠੀਕ ਆ ਬਾਈ ਜੀ।
ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਪਿੰਜਰਾ ਮਿਲ ਜਾਂਦਾ, ਬੈਂਤ ਵਾਲਾ ਵੀ ਤੇ ਲੋਹੇ ਵਾਲਾ ਵੀ। ਕਿਸੇ ਵੀ ਤਰ੍ਹਾਂ ਦਾ ਪਿੰਜਰਾ ਲੈਣਾ ਹੋਵੇ ਬਾਈ ਨੇ ਤੇ ਆਪਣੇ ਨਾਲ ਸੰਪਰਕ ਕਰ ਸਕਦਾ।
ਜੇ ਬਾਈ ਜੀ ਤੁਸੀਂ ਕਿਤੇ ਚੀਜ਼ ਕੋਈ ਫੋਨ ਤੇ ਮੰਗਾਉਂਦਾ ਤੁਹਾਡੇ ਕੋਲੋਂ ਤੇ ਪੈਸੇ ਤੁਹਾਨੂੰ ਇਹ ਗੂਗਲ ਪੇ ਕਰ ਦਿੰਦਾ ਤੇ ਤੁਸੀਂ ਅਗਲੇ ਦੀ ਚੀਜ਼ ਉੱਥੇ ਪਹੁੰਚਾ ਦੋਗੇ?
ਹਾਂਜੀ ਹਾਂਜੀ ਹਾਂਜੀ, ਪਹੁੰਚਾ ਸਕਦੇ ਜੀ ਆਪਾਂ। ਕਿਰਾਇਆ ਉਹਨਾਂ ਦਾ ਹੋਊਗਾ, ਚੀਜ਼ ਆਪਾਂ ਪਹੁੰਚਾ ਦਿਆਂਗੇ। ਜਿਹੜਾ ਆਪਣਾ ਰੇਟ ਆਪਾਂ ਉਹੀ ਲਵਾਂਗੇ।
ਠੀਕ ਹੈ ਜੀ।
ਤਕਰੀਬਨ ਪਿੰਜਰੇ ਦਾ ਰੇਟ ਆਪਣਾ 700 ਰੁਪਈਆ ਬਾਈ ਜੀ, ਜਦੋਂ ਮਰਜ਼ੀ ਕੋਈ ਆ ਕੇ ਲਿਜਾ ਸਕਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਨਲਕੀਆਂ ਵੀ ਦਿਖਾ ਦਿਓ ਬਾਈ ਜੀ ਤੁਸੀਂ।
ਠੱਲਾਂ ਵੀ ਦਿਖਾਓ ਉਹਨਾਂ ਨੇ ਰੱਖੀ ਵੀ ਦਿਖਾਓ।
ਠੱਲਾਂ, ਨਲਕੀਆਂ, ਟਰੇਆਂ, ਕਬੂਤਰਾਂ ਨੂੰ ਦਾਣੇ ਪਾਉਣ ਵਾਲੀਆਂ ਟਰੇਆਂ ਵੀ ਬਾਈ ਜੀ ਕੋਲੇ ਆ। ਤੋਤਿਆਂ ਦੇ ਪਿੰਜਰੇ ਵੀ ਮਿਲਦੇ ਆ। ਹਰ ਤਰ੍ਹਾਂ ਦੀ ਚੀਜ਼ ਇੱਥੇ ਤੁਹਾਨੂੰ ਜਦੋਂ ਮਰਜ਼ੀ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਆਹ ਰੰਗ ਆ,
ਟਾਂਗੀਆਂ ਪਈਆਂ, ਬਾਂਸ ਦੀ ਬਣਾਉਣੀ ਹੈ, ਬਾਂਸ ਦੀ ਬਣਾਓ ਤੁਸੀਂ।
ਆਹ ਦੇਖੋ ਜੀ, ਕੁਆਲਿਟੀ ਦੇਖੋ, ਬਾਈ ਨੇ ਆਪ ਤਿਆਰ ਕੀਤਾ ਜੀ। ਆਹ ਠੱਲਾਂ ਜੀ, ਆਹ ਰੰਗ ਆ ਜੀ, ਦੇਖੋ ਜੀ,
ਸੁੱਕੇ ਰੰਗ, ਹਰ ਇੱਕ ਤਰ੍ਹਾਂ ਦਾ ਰੰਗ ਹੈ, ਪੱਕੇ ਪੱਕੇ ਗਰੰਟੀ ਵਾਲੇ ਰੰਗ।
ਸੁੱਕੇ ਰੰਗ ਆ ਜੀ, ਕੋਈ ਪੱਕੇ ਆ ਜੀ, ਗਰੰਟੀ ਵਾਲੇ ਜੀ। ਦੇਖੋ ਜੀ, ਆਹ ਚੀਜ਼ ਦੇਖੋ,
ਨਲਕੀ ਕਿੰਨੇ ml ਦੀ ਹੈ ਇਹ? 30 ਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, 30 ml।
30 ml ਦੀ ਨਲਕੀ, 30 ml ਨਲਕੀ ਹੈ ਜੀ।
ਠੀਕ ਹੈ ਜੀ।
ਹਾਂਜੀ, ਪਿਓਰ ਪਿੱਤਲ ਦੀਆਂ ਨਲਕੀਆਂ ਜੀ।
ਠੀਕ ਹੈ ਜੀ।
ਹਾਂਜੀ, ਕਿਸੇ ਵੀ ਤਰ੍ਹਾਂ ਸਮਾਨ ਕਿਸੇ ਭਰਾ ਨੂੰ ਚਾਹੀਦਾ ਆਪਣੇ ਨਾਲ ਸੰਪਰਕ ਕਰ ਸਕਦਾ। ਕੋਸ਼ਿਸ਼ ਕਰਾਂਗੇ ਆਪਾਂ ਵਧੀਆ ਤੋਂ ਵਧੀਆ ਚੀਜ਼ ਬਣਾਉਣ ਦੀ, ਤੇ ਮੈਂ ਮਤਲਬ ਜਿੰਨਾ ਆਪਣੇ ਕੋਲ ਗੁਣ ਹੈਗਾ ਓਨਾ ਤਾਂ ਆਪਾਂ ਕਰੀ ਜਾਂਦੇ ਹਾਂ।
ਆਹ ਦੇਖੋ ਜੀ, ਠੱਲਾਂ ਦੇਖੋ ਜੀ, 1 ਤੋਂ ਲਾ ਕੇ 10 ਨੰਬਰ ਤੱਕ ਜਿਸ ਤੱਕ ਮਰਜ਼ੀ ਲੈ ਸਕਦੇ ਆ ਜੀ।
ਬਾਈ ਵੀਰੇ ਹੁਣ ਤੁਸੀਂ ਆਹ ਇੱਕ ਪਿੰਜਰਾ ਤੇ ਇੱਕ ਛਤਰੀ ਤੇ ਡੋਲੀ ਲੈ ਕੇ ਜਾਣੀ ਹੈ ਹੁਣ?
ਹਾਂਜੀ, ਇੱਕ ਪਿੰਜਰਾ, ਛਤਰੀ ਤੇ ਡੋਲੀ ਲੈ ਕੇ ਆਣੀ ਜੀ।
ਠੀਕ ਆ ਬਾਈ ਜੀ।
ਬਹੁਤ ਵਧੀਆ ਕੁਆਲਿਟੀ ਹੈ ਜੀ। ਆ ਟਰੇ ਲੱਗੀ ਹੈ ਜੀ, ਵੇਖੋ, ਜਦੋਂ ਆਪਾਂ ਸਾਫ਼ ਕਰਨਾ ਟਰੇ ਕੱਢੋ, ਸਾਫ਼ ਕਰੋ। ਆ ਦੇਖੋ,
ਇਹ ਦੋ ਰੱਖਣੇ ਵਾਲੀ ਆ।
ਇਹ ਦੋ ਆ ਜੀ, ਇਹ ਦੋ ਰੱਖਣੇ ਵਾਲੀ ਜੀ। ਆ ਪਿੰਜਰੇ ਦੀ ਕੁਆਲਿਟੀ ਦੇਖੋ ਜੀ, ਕਿੰਨਾ ਸ਼ਾਨਦਾਰ।
ਚਲੋ ਬਾਈ ਜੀ, ਸਾਰਿਆਂ ਦੀ ਬੇਨਤੀ ਹੈ ਕਿ ਮੇਰੇ ਵੀਰ ਬਾਈ ਜੀ ਦੀ ਹੈਲਪ ਕਰੋ। ਚੀਜ਼ ਵਧੀਆ ਤੋਂ ਵਧੀਆ ਤੁਹਾਨੂੰ ਬਣਾ ਕੇ ਦੇਊਗਾ। ਆ ਕੇ ਤੁਸੀਂ ਬਾਈ ਜੀ ਨਾਲ ਫੋਨ ਤੇ ਵੀ ਸੰਪਰਕ ਕਰ ਸਕਦੇ ਆ, ਤੁਹਾਨੂੰ ਫੋਨ ਨੰਬਰ ਵੀ ਵਿੱਚ ਦਿੱਤਾ। ਤੇ ਜੋ ਵੀ ਚੀਜ਼ ਚਾਹੀਦੀ ਆ, ਤੁਸੀਂ ਫੋਨ ਤੇ ਇਹਨਾਂ ਨਾਲ ਸੰਪਰਕ ਕਰਕੇ ਗੱਲ ਕਰ ਸਕਦੇ ਹੋ, ਜੋ ਵੀ ਹੈਗਾ। ਠੀਕ ਆ ਬਾਈ ਜੀ।
ਬਾਕੀ ਜੇ ਹੋਰ ਕਿਸੇ ਭਰਾ ਨੇ ਕੋਈ ਆਪਣੀ ਪਸੰਦ ਦਾ ਸਮਾਨ ਬਣਾਉਣਾ ਹੈ, ਇੱਕ ਵਾਰੀ ਆਪਾਂ ਨੂੰ ਦੱਸ ਦੇ ਵੀ ਇਸ ਤਰੀਕੇ ਨਾਲ ਬਣਾਉਣਾ, ਇਹੋ ਜਿਹਾ ਸਮਾਨ ਬਣਾਉਣਾ, ਕੋਸ਼ਿਸ਼ ਕਰਾਂਗੇ ਉਹੋ ਜਿਹਾ ਬਣਾਉਣ ਦੀ। ਜੇ ਮਤਲਬ ਉਸ ਤੋਂ, ਹਾਂ, ਉਸ ਤੋਂ ਵਧੀਆ ਨਾ ਬਣ ਸਕਿਆ ਤੇ ਕੋਸ਼ਿਸ਼ ਕਰਾਂਗੇ ਜਿੰਨਾ ਤੁਸੀਂ ਕਿਹਾ ਓਨਾ ਬਣਾਉਣ ਦੀ।
ਜਿਹੋ ਜਿਹਾ ਵੀ ਤੁਹਾਨੂੰ ਚਾਹੀਦਾ ਹੋਇਆ। ਠੀਕ ਆ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਸਰ।
ਠੀਕ ਆ ਬਾਈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।